ਇੱਕ ਬੇਹੱਦ ਹੀ ਦੁਖਦਾਈ ਖਬਰ ਸਾਂਝੀ ਕਰਾਂਗੇ, ਜਿੱਥੇ ਪਿੰਡ ਤਤਲੇ ਵਿਖੇ ਡੰਗਰਾਂ ਦੇ ਲਈ ਲੈਂਟਰ ਪਾ ਕੇ ਬਣਾਇਆ ਗਿਆ ਪੱਕਾ ਸ਼ੈੱਡ ਅਚਾਨਕ ਡਿੱਗ ਪਿਆ, ਜਿਸ ਕਾਰਨ ਕਿਸਾਨਾਂ ਦਾ ਲੱਖਾਂ ਰੁਪਇਆਂ ਦਾ ਨੁਕਸਾਨ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਸ਼ੈੱਡ 100 ਫੁੱਟ ਲੰਬਾ, 20 ਫੁੱਟ ਚੌੜਾ ਸੀ ਤੇ ਚੰਗੀ ਤਰ੍ਹਾਂ ਸੀਮਟ, ਸਰੀਆ ਤੇ ਲੈਂਟਰ ਪਾ ਕੇ ਬਣਾਇਆ ਗਿਆ ਸੀ, ਪਰ ਬਾਰਿਸ਼ ਦੇ ਪਾਣੀ ਦੇ ਅੱਗੇ ਟਿਕ ਨਹੀਂ ਸਕਿਆ। ਗਨੀਮਤ ਰਹੀ ਹੈ ਕਿ ਸ਼ੈੱਡ ਡਿੱਗਣ ਤੋਂ ਪਹਿਲਾਂ ਹੀ ਸ਼ੈੱਡ ਥੱਲੋਂ ਬੰਨੇ ਡੰਗਰ ਤੇ ਪ੍ਰਵਾਸੀ ਉੱਥੋਂ ਕੱਢ ਲਏ ਗਏ ਸਨ। ਕਿਸਾਨ ਸੁਰਿੰਦਰਪਾਲ ਨੇ ਦੱਸਿਆ ਕਿ ਉਸ ਦੀ 1.5 ਕਿੱਲੇ ਜ਼ਮੀਨ ਹੈ ਤੇ ਪਰਿਵਾਰ ਡੰਗਰਾਂ ਦੇ ਸਿਰ ਤੇ ਹੀ ਪਲਦਾ ਸੀ। ਪਰਿਵਾਰ ਤੇ ਪਿੰਡ ਵਾਸੀਆਂ ਨੇ ਪੀੜਤ ਕਿਸਾਨ ਦੇ ਲਈ ਮਦਦ ਦੀ ਗੁਹਾਰ ਲਗਾਈ।
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਸਾਂ ਡੰਗਰ ਕੱਢੇ ਥੱਲਿਓਂ, ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ। ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, 100 ਫੁੱਟ ਲੰਮਾ, 20 ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ 15-20 ਲੱਖ ਰੁਪਈਆ ਲੱਗ ਜੇ। 15 ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ। ਪ੍ਰਸ਼ਾਸਨ ਤੋਂ ਇਹੋ ਹੀ ਕੰਮ ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਸਾਂ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ। ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, 14-15 ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਪਿੰਡ ਤਤਲੇ। ਹਵੇਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕਾ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਤੇ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ। ਤਾਜ਼ਗਾ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ।
15 ਕੁ ਲੱਖ ਦਾ ਨੁਕਸਾਨ ਹੋਇਆ ਜੀ।
15 ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜਿਆ ਦਾ ਸੀਗਾ।
ਪੌੜੀਆਂ ਪਾੜੀਆਂ ਸਭ ਟੁੱਟ ਟੁੱਟ ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।